ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਲੌਗ ਕਰਨ ਲੱਗੇ ਆ, ਦਰਬਾਰ ਸਾਹਿਬ ਚੱਲੇ ਹਾਂ ਆਪਾਂ, ਬਾਘਾ ਬਾਰਡਰ ਦਰਬਾਰ ਸਾਹਿਬ ਜੇ dera bab nanak ਦਾ ਬਲੌਗ ਹੋਣ ਵਾਲਾ ਹੈ। ਮੈਂ ਨਿਕਲ ਚੁੱਕਾ ਆਪਣੇ ਸ਼ਹਿਰ ਖੰਨੇ ਤੋਂ, ਰਸਤੇ ਵਿੱਚ ਖੜਾ। ਤੁਹਾਨੂੰ ਥੋੜ੍ਹੀ ਜਿਹੀ ਅਪਡੇਟ ਦਿੱਤੀ ਜਾਵੇ। ਇੱਥੋਂ ਅਸੀਂ ਪਹਿਲਾਂ ਪਹੁੰਚਾਂਗੇ, ਨਾਲ ਸਾਡੇ ਦੋ ਬੰਦੇ ਆ, ਤਿੰਨ ਬੰਦੇ ਸਰ ਵੀ ਨਾਲ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਕੋਲ ਅਸੀਂ ਇਕੱਠੇ ਹੋਵਾਂਗੇ। ਉਹ ਤੋਂ ਬਾਅਦ ਅੱਜ ਦਰਬਾਰ ਸਾਹਿਬ ਕਮਰਾ ਲੈ ਕੇ ਉੱਥੇ ਸਟੇ ਕਰਾਂਗੇ। ਸਵੇਰੇ ਮੱਥਾ ਟੇਕ ਕੇ ਬਾਘਾ ਬਾਰਡਰ ਚੱਲਾਂਗੇ। ਤੁਹਾਨੂੰ ਪਰੇਡ ਦਿਖਾਵਾਂਗੇ, ਬਾਘਾ ਬਾਰਡਰ ਦੀ ਪਰੇਡ ਵੀ ਦਿਖਾਵਾਂਗੇ ਤੇ ਨਾਲੇ ਲਾਸਟ ਜਿਹੜਾ ਸਟੇਸ਼ਨ ਉਹ ਵੀ ਦੇਖਣ ਨੂੰ ਮਿਲੇਗਾ ਇਸ ਬਲੌਗ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਕਰਦੇ, ਜਿਹੜੇ ਜਿਹੜੇ ਵੀਰ ਪਹਿਲੀ ਵਾਰ ਚੈਨਲ ਤੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ, ਜਿੱਥੇ ਅਗਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੂਗੀ। ਤੇ ਚਲੋ ਫਿਰ ਅੱਗੇ ਤੁਹਾਨੂੰ ਮਿਲਦੇ ਆ। ਹੁਣ ਮੈਂ ਸਰ ਨੂੰ ਮਿਲਣਾ, ਕਾਫੀ ਲੇਟ ਹੋ ਚੁੱਕਿਆ, 6 ਵੱਜ ਗਏ ਸ਼ਾਮ ਦੇ ਤੇ ਲਗਭਗ 10 ਵਜੇ ਦੇ ਕਰੀਬ ਅਸੀਂ ਦਰਬਾਰ ਸਾਹਿਬ ਪਹੁੰਚਾਂਗੇ, ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਪਹੁੰਚਾਂਗੇ, ਉੱਥੇ ਕਮਰਾ ਲਵਾਂਗੇ। ਚਲੋ ਤੁਹਾਨੂੰ ਅੱਗੇ ਮਿਲਦੇ ਆ ਤੇ ਵੀਡੀਓ ਜ਼ਰੂਰ ਲਾਈਕ ਕਰ ਦਿਓ। ਲਓ ਵੀਰ ਜੀ, ਪਹਿਲਾ ਟੋਲ ਗੇਟ ਆ ਗਿਆ, toll tax, main toll tax ਜਿਹੜਾ ਜਲੰਧਰ ਜਾਂਦੇ ਹੋਏ। ਇਹ ਤਾਂ ਹੁਣ ਟੋਲ ਕਰਨ ਤੋਂ ਬਾਅਦ ਆਪਾਂ ਇੱਥੋਂ ਨਿਕਲ ਜਾਣਾ ਸਿੱਧਾ ਸਰ ਕੋਲ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਆ ਦਰਿਆ ਆ ਗਿਆ, ਆ ਦਰਿਆ 1 ਕਿਲੋਮੀਟਰ ਲੰਬਾ ਦਰਿਆ, ਸਤਲੁਜ ਦਰਿਆ, I think ਇਹ ਸਤਲੁਜ ਦਰਿਆ, ਹਾਂ ਸਤਲੁਜ ਦਰਿਆ। ਆਹ ਕੀ ਲਾ ਰੱਖਿਆ ਉਹ ਥੈਲਿਆਂ 'ਚ? ਹੈਂ, ਇਹ ਕੀ ਸਿਸਟਮ ਸੀ ਉਹ ਥੈਲਿਆਂ ਵਾਲਾ? 1 ਕਿਲੋਮੀਟਰ ਸਰ ਵੇਟ ਕਰਦੇ ਹੋਣਾ, ਲੇਟ ਹੋ ਗਿਆ ਅੱਜ ਥੋੜਾ, ਬਾਈਕ ਹੋਰ ਖਿੱਚਣਾ ਪੈਣਾ ਹੁਣ ਆਪਾਂ ਨੂੰ, 80 85 ਤੇ ਜਾਣਾ ਹੀ ਪੈਣਾ ਤਾਂ ਪਹੁੰਚਾਂਗੇ ਟਾਈਮ ਦੇ ਨਾਲ। ਆੜੇ ਫੋਨ ਫੇਰ ਵੱਜ ਗਿਆ, ਫੋਨ ਆਪਾਂ ਸੁਣ ਹੀ ਲਈਏ ਨਾ, ਨਹੀਂ ਉਹ ਵੇਟ ਕਰਨਗੇ। ਲਓ ਜੀ, ਅਸੀਂ ਪਹੁੰਚ ਗਏ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਕੋਲ। ਹੁਣ ਮੈਨੂੰ ਸਰ ਮਿਲੂਗਾ ਰੇ, ਸੀਏ ਸਾਹਿਬ। 7:26 ਤੇ ਪਹੁੰਚੇ ਉਰੇ ਸਰ ਦੀ ਵੇਟ ਕਰਦੇ ਕਰਦੇ। ਤੇ 90 ਕਿਲੋਮੀਟਰ ਪਿਆ ਮੈਨੂੰ ਖੰਨੇ ਤੋਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ LPU। ਅਨੁਮਾਨ ਹੈਗਾ ਵੀ 10 ਵਜੇ ਤੱਕ ਪਹੁੰਚ ਸਕਦੇ ਹਾਂ, ਬਾਕੀ ਦੇਖਦੇ ਹਾਂ ਜੇ ਬਾਈਕ ਖਿੱਚਾਂਗੇ ਤਾਂ। ਹੁਣ ਆਪਾਂ ਸਰ ਨੂੰ ਮਿਲਦਾ, ਫੋਨ ਵੀ ਆ ਜਾ ਰਿਹਾ ਸਰ ਦਾ ਵਾਰ-ਵਾਰ। ਦੇਖੋ ਅੰਮ੍ਰਿਤਸਰ ਹੈਗਾ 98 ਕਿਲੋਮੀਟਰ। ਲਓ ਵੀਰ ਜੀ, ਆ ਗਏ ਆਪਾਂ ਅੰਮ੍ਰਿਤਸਰ। 10:10 ਤੇ ਆਪਾਂ ਅੰਮ੍ਰਿਤਸਰ ਪਹੁੰਚ ਗਏ ਆ ਤੇ ਉਹੀ ਆਪਾਂ ਐਸਟੀਮੇਟ ਲਾਏ ਸਾਡਾ। ਹੁਣ ਮੈਂ ਲੋਕੇਸ਼ਨ ਲਾ ਲਈ ਆ ਹੋਟਲ ਦੀ ਜਿੱਥੇ ਆਪਾਂ ਜਾਣਾ। ਹੋਟਲ ਪਹਿਲੇ ਬੁੱਕ ਕਰਵਾ ਲਿਆ ਆਪਾਂ ਨੇ, 500 ਕੁਛ ਰੁਪਏ 'ਚ ਬੁੱਕ ਹੋਇਆ। ਤੁਹਾਨੂੰ ਹੋਟਲ ਵੀ ਦਿਖਾਵਾਂ ਕਿਵੇਂ ਦਾ, 500 ਰੁਪਏ 'ਚ ਬੁੱਕ ਹੋਇਆ ਉਹ। ਆ ਸਾਹਮਣੇ ਆਪਣਾ ਮੇਨ ਦਰਬਾਰ ਸਾਹਿਬ ਦਾ ਗੇਟ ਆ ਗਿਆ ਮੇਨ, ਜਿਹੜਾ ਆਪਾਂ ਦੇਖ ਸਕਦੇ ਆ, ਉਹ ਸਾਹਮਣੇ ਗੇਟ ਆ।
ਉਹ ਬੱਤੀਆਂ ਤੇ ਖੜੇ ਇਸ ਟਾਈਮ। ਉਹ ਸੋਨੇ ਦਾ ਲੱਗ ਰਿਹਾ ਪੂਰਾ। ਆਹਾ, ਯਾਦਗਾਰੀ ਗੇਟ ਆ ਸਾਰਾਗੜੀ ਗੇਟ। ਇਹ ਮੇਨ ਸਾਰਾਗੜੀ ਗੇਟ ਸੀਗਾ, ਉੱਥੇ ਲਿਖਿਆ ਹੋਇਆ ਸੀ ਸਾਰਾਗੜੀ ਗੇਟ। ਕਿਉਂਕਿ ਮੈਂ ਪਹਿਲੀ ਵਾਰ ਆਇਆ ਅੰਮ੍ਰਿਤਸਰ darbar sahib, ਪਹਿਲੀ ਵਾਰ ਆਇਆ ਮੈਂ ਜ਼ਿੰਦਗੀ 'ਚ। ਤੇ ਇੱਥੋਂ ਜੀ ਮੈਂ ਲੋਕੇਸ਼ਨ ਲਾ ਲਈ ਆ। ਲਓ ਜੀ, ਪਹੁੰਚ ਗਏ ਹੋਟਲ। ਹੋ ਰਿਹਾ, ਹੋ ਰਿਹਾ ਹੋਸਟਲ।
Turn left, then your destination will be on the right.
ਚੱਲ hostel, ਚੱਲ ਹੋਸਟਲ। ਆਹ ਆਪਣਾ ਹੋਸਟਲ ਆ ਗਿਆ।
Head northwest.
ਪਹੁੰਚ ਗਏ ਹੋਟਲ 'ਚ। ਵੀਰ ਜੀ, ਅਸੀਂ ਪਹੁੰਚ ਗਏ ਆ ਹੋਸਟਲ ਦੇ ਵਿੱਚ। ਆ ਪਹਿਲੀ ਵਾਰ ਅਸੀਂ ਹੋਸਟਲ ਦੇ ਵਿੱਚ ਰੁਕਣ ਲੱਗੇ ਆ। ਆਹ ਦੇਖੋ ਜੀ, ਬੈੱਡ ਮਿਲਿਆ ਆਪਾਂ ਨੂੰ। ਆਹ ਉੱਪਰ, ਆਹ ਥੱਲੇ ਵਾਲਾ। ਆਹ ਸਾਡੇ ਵਾਲਾ 1 ਨੰਬਰ, 2 ਨੰਬਰ ਅਤੇ ਸਰ ਸੌਣਗੇ, ਉੱਪਰ ਮੈਂ ਸੌਂਗਾ। ਬੜਾ ਘੈਂਟ ਸਿਸਟਮ ਆ। ਉਹ ਹੈਗਾ ਆਪਣਾ ਚਾਰਜਿੰਗ ਪੁਆਇੰਟ। ਆ ਸੌਣ ਵਾਸਤੇ ਬੈੱਡ, ਥੱਲੇ ਸਮਾਨ ਰੱਖਣ ਨੂੰ। 520 ਰੁਪਏ ਦੇ ਵਿੱਚ ਬੁੱਕ ਹੋਇਆ ਹੈ। ਹੁਣ ਕੱਲ੍ਹ ਦਾ ਵੀ ਇੱਥੇ ਹੀ ਕਰਾਵਾਂਗੇ। ਆ ਲਓ ਜੀ ਵੀਰ ਜੀ, ਮੈਂ ਆਪਣੇ ਵਾਲੇ ਬੈੱਡ ਤੇ ਚੜ੍ਹ ਗਿਆ ਇੱਥੋਂ ਜੀ। ਉਹ ਸਾਹਮਣੇ ਪੌੜੀਆਂ ਬਣੀਆਂ ਹੋਈਆਂ ਨੇ, ਜੇਕਰ ਆਪਾਂ ਰੀਲ ਦੇ ਵਿੱਚ ਦੇਖਦੇ ਨੇ ਚੜ੍ਹਨ ਵਾਸਤੇ ਨਾ, ਇੱਕਣ ਬਣਾਇਆ ਸਿਸਟਮ ਦੇ। 1, 2, 3, 4, 5, 6 ਬੈੱਡ ਲੱਗਣੇ ਕਮਰੇ ਛੋਟੇ ਜਿਹੇ 'ਚ। 520 ਰੁਪਏ ਦਾ ਕਮਰਾ ਮਿਲਿਆ ਦੋ ਬੰਦਿਆਂ ਨੂੰ। ਦੋ ਬੈੱਡ 520 ਰੁਪਏ, ਦੋ ਬੈੱਡ, ਇੱਕ ਉਹ ਥੱਲੇ ਤੇ ਉੱਪਰ ਦੋ ਬੰਦੇ ਹੋਏ 520 ਰੁਪਏ ਦੇ ਵਿੱਚ, ਹਨਾ?
ਪਤਾ ਨਹੀਂ ਮੈਨੂੰ। ਨਹੀਂ ਨਹੀਂ,
ਇਹ ਮਤਲਬ ਤੁਸੀਂ ਲਾ ਲਓ 250 ਰੁਪਏ ਦਾ ਇੱਕ ਬੈੱਡ ਮਿਲਦਾ, 260 ਰੁਪਏ ਦਾ।
20 ਰੁਪਏ ਦੋ ਬੈੱਡ ਮਿਲਿਆ।
ਕੂਲਰ ਦੀਆਂ ਸੀਟਾਂ ਸਾਰਾ ਹੈ।
ਆਮੇ system.
A few moments later.
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਵੱਜੇ 9, ਅਸੀਂ ਉੱਠ ਗਏ ਆ। ਸਾਰੇ ਜਾਣੇ ਰੈਡੀ ਹੋ ਰਹੇ, ਸਾਰੇ ਰੈਡੀ ਹੋ ਰਹੇ ਨੇ। ਇਹ ਪਰਨਾ ਸੈੱਟ ਕਰ ਰਹੇ ਆ। ਆਹ ਸਾਡਾ ਸੀਗਾ ਕਮਰਾ ਆ ਵੀ, ਆਹ ਦੇਖ ਲਓ। ਬਾਹਰ ਦਾ ਥੋੜ੍ਹਾ ਜਿਹਾ ਨਜ਼ਾਰਾ ਦੇਖ ਲੈਂਦੇ ਆਪਾਂ, ਕਿਉਂਕਿ ਹੁਣ ਆਪਾਂ ਸਿੱਧਾ darbar sahib ਜਾਣਾ ਮੱਥਾ ਟੇਕਣ। ਇੱਥੋਂ ਜੀ ਮੇਰੇ ਖਿਆਲ 'ਚ 1 ਕਿਲੋਮੀਟਰ। ਇਹ ਆਪਾਂ ਔਨਲਾਈਨ ਬੁੱਕ ਕੀਤਾ ਸੀਗਾ। ਚਲੋ ਇੱਧਰ ਦਾ ਸਿਸਟਮ ਐਵੇਂ ਆ, ਇੱਥੇ ਰੁਕ ਸਕਦੇ ਵਧੀਆ ਤਰੀਕੇ ਨਾਲ, ਕੋਈ ਇਸ਼ੂ ਨਹੀਂ ਹੈਗਾ। ਥੱਲੇ ਪੌੜੀਆਂ ਵੀ ਨੇ ਜਾਣ ਨੂੰ। ਆਓ ਸਾਡੇ ਵਾਲਾ ਸੀ 307 ਨੰਬਰ। ਚਲੋ ਅੱਗੇ ਮਿਲਦੇ ਤੁਹਾਨੂੰ ਦਰਬਾਰ ਸਾਹਿਬ ਜਾ ਕੇ, ਮੱਥਾ ਟੇਕਣ ਜਾ ਰਹੇ ਹੁਣ ਆਪਾਂ। ਬਾਈ ਜੀ, ਆਹ ਆਪਣਾ ਹੋਟਲ ਸੀਗਾ ਜਿਹੜਾ ਆਪਾਂ ਆਨਲਾਈਨ ਬੁੱਕ ਕੀਤਾ ਸੀਗਾ। ਇਹਦੇ ਬੈੱਡ ਸਿਸਟਮ ਆ, ਇਹਨਾਂ ਦੀ ਅਲੱਗ-ਅਲੱਗ ਬ੍ਰਾਂਚਾਂ ਬਣੀਆਂ ਨੇ। ਹੋਸਟਿੰਗਰ ਦੇ ਹੋਸਟਲ ਆ, ਹੋਸਟਲ। ਇੱਥੇ ਅਸੀਂ ਰਾਤ ਰੁਕੇ ਸੀ, ਅੱਜ ਫੇਰ ਵੀ ਸਟੇ ਇੱਥੇ ਕਰਨ ਦਾ ਪਲਾਨ ਆ। ਹੁਣ ਦਰਬਾਰ ਸਾਹਿਬ ਚੱਲੇ ਆ। ਆਹ ਨਾਲ ਬੱਸ ਅੱਡਾ, ਇੱਥੋਂ ਵੀ ਜਾ ਸਕਦੇ ਤੇ 1 ਕਿਲੋਮੀਟਰ ਦਰਬਾਰ ਸਾਹਿਬ। ਦਰਬਾਰ ਸਾਹਿਬ ਮੱਥਾ ਟੇਕਾਂਗੇ, ਉਸ ਤੋਂ ਬਾਅਦ dera bab nanak ਜਾਣਾ ਆਪਾਂ ਨੇ। ਲਓ ਵੀਰ ਜੀ, ਹੁਣ ਇੱਥੋਂ ਆਪਾਂ ਦਰਬਾਰ ਸਾਹਿਬ ਚੱਲੇ ਆ। ਇੱਥੇ ਟੈਂਪੂ ਦੇਖ ਰਹੇ ਆ, ਕੋਈ ਮਿਲ ਜਾਵੇ ਆਪਾਂ ਨੂੰ, ਬਾਈਕ ਜਾਂ ਕੋਈ ਸਿਸਟਮ। ਇੱਥੇ 1 ਕਿਲੋਮੀਟਰ ਆ
ਪ੍ਰਿੰਸ ਓਏ, ਆ ਸਵਾਰੀ ਲੈ ਆ।
ਦਰਬਾਰ ਸਾਹਿਬ ਲਈ ਆਪਾਂ ਸਵਾਰੀ। ਉਹ ਆਇਓ ਸਰ। ਦਰਬਾਰ ਸਾਹਿਬ ਜਾਣਾ ਜੀ। ਲਓ ਜੀ, ਆਪਾਂ ਦਰਬਾਰ ਸਾਹਿਬ ਦੇ ਟੈਂਪੂ ਮਿਲ ਗਏ। ਚੱਲੀਏ।
100 ਰੁਪਏ ਪੂਰਾ ਗੱਡੀ ਦਾ।
ਲਓ ਜੀ, ਆਪਾਂ ਟੈਂਪੂ 'ਚ ਬਹਿ ਗਏ ਆ। ਇਹ ਆਪਾਂ ਨੂੰ ਜਿਹੜਾ ਕਿਰਾਇਆ ਮਿਲਿਆ ਤਿੰਨ ਬੰਦੇ ਦਾ 80 ਰੁਪਏ। ਕਹਿੰਦੇ ਦਰਬਾਰ ਸਾਹਿਬ ਦੇ ਗੇਟ ਤੇ ਛੱਡਾਂਗੇ। ਨਾਲ ਆਪਾਂ ਜਲਿਆਂ ਵਾਲਾ ਬਾਗ ਵੀ ਦਿਖਾਵਾਂਗੇ ਤੁਹਾਨੂੰ। ਆ ਸਵੇਰ ਦਾ ਨਜ਼ਾਰਾ ਦੇਖ ਲਓ। ਉਹ ਫੋਨ ਅੰਦਰ ਹੀ ਰੱਖਿਓ, ਕੋਈ ਚੋਰੀ ਨਾ ਕਰ ਲਵੇ।
ਉਹ ਟੂਰਿਸਟ ਟੂਰਿਸਟ ਲਗਵਾ।
ਇੰਨਾ ਕੁ ਤਾਂ ਪਿਆ ਹੈਗਾ। 10 ਲੱਖ ਰੁਪਏ ਦੀ ਆਪਾਂ 9 ਲੱਖ, 9.5 ਲੱਖ ਰੁਪਏ ਦੀ ਮੇਰੀ ਆਈਟੀਆਰ ਹੈ।
ਆਈਟੀਆਰ।
22, 23, 25, 26 ਲੱਖ ਰੁਪਏ ਦੀ ਇਨਕਮ ਦਿਖਾਣਾ, 9 ਲੱਖ ਰੁਪਏ ਇਨਕਮ ਟੈਕਸ ਇਨਕਮ ਦਿੰਦਾ, ਉਹ ਤੇ ਆਪਾਂ ਦੱਸ ਦਿੰਦਾ। ਰਹਾਇਸ਼ ਦਾ ਨਹੀਂ, ਹੁਣ ਇੱਦਾਂ ਹੀ ਬਣਾ ਰਿਹਾ। ਮੈਂ ਕਿਹਾ ਚੱਲ ਪਿਛਲੀ ਵਾਰ ਮੈਂ ਪੈਂਚੋ।
ਲਓ ਜੀ, ਦਰਬਾਰ ਸਾਹਿਬ ਦੇ ਗੇਟ ਤੇ ਪਹੁੰਚ ਗਏ ਆਪਾਂ।
ਮੈਂ ਪਹਿਲਾਂ ਪਹਿਲਵਾਨ ਦੇ ਤੁਰ ਕੇ ਆ ਗਿਆ ਸੀ।
ਅੱਛਾ, ਅੱਛਾ, ਉੱਥੇ ਉਧਰਲੇ ਸਾਈਡ ਤੋਂ ਆਇਆ ਨਾ।
ਵਾਹਿਗੁਰੂ। ਧਰਮ ਸਿੰਘ ਮਾਰਕੀਟ। ਇੱਧਰ ਫੋਟੋ ਖਿੱਚ ਸਰ, ਸਰ ਫੋਟੋ ਖਿੱਚੋ। ਮੈਂ ਤਾਂ ਬਲੌਗ ਬਣਾ।
ਪਹਿਲਾਂ ਯਾਰ ਮੱਥਾ ਟੇਕ ਲਈਏ, ਆਪਾਂ ਲੇਟ ਹੋ ਜਾਣਾ। ਉਹਦੇ ਬਾਅਦ ਮੱਥਾ ਟੇਕ ਹੋ ਗਿਆ ਨਾ, ਫਿਰ ਆਪਣੇ ਕੋਲ ਟਾਈਮ ਹੀ ਟਾਈਮ।
ਲਓ ਜੀ, ਆਪਾਂ darbar sahib ਪਹੁੰਚ ਗਏ ਆ ਤੇ
ਜਿਹੜੇ ਬੰਦਾ
ਕਾਲੇ ਜੀ ਵੀ ਸੋਹਣੇ ਆ।
ਬੜੇ ਵਧੀਆ ਰੁਮਾਲ ਨੇ।
ਅੰਦਰ ਵਾਲੇ ਤਾਂ ਉਹੀ ਹੁੰਦੇ ਨੇ, 100 ਬੰਦੇ ਦਾ ਲਾਇਆ ਵਾ ਕਿ ਨਹੀਂ?
ਹਾਂ, ਸੰਗਤੋਂ ਸ਼ੋਭ ਯਾਤਰਾ ਆ ਰਹੀ ਆ।
ਅੱਗੇ ਅੱਗੇ ਨੂੰ ਆ ਜਾ, ਆਪਾਂ ਐ ਨੂੰ ਜਾਣਾ। ਸਰ, ਆ ਜਾਓ।
ਸ਼ੋਭ ਯਾਤਰਾ ਨਿਕਲ ਰਹੀ ਆ, ਨਗਰ ਕੀਰਤਨ, ਨਗਰ ਕੀਰਤਨ ਨਿਕਲ ਰਿਹਾ। ਵਾਹਿਗੁਰੂ। ਚੱਲ ਠੀਕ ਆ। ਲਓ ਜੀ, ਕਰੋ ਦਰਸ਼ਨ। ਪਰ ਪਹਿਲੀ ਵਾਰ ਆਇਆ darbar sahib ਮੈਂ। ਓਹੋ, ਨਜ਼ਾਰਾ ਆ ਗਿਆ ਦੇਖ ਕੇ। ਆਹ ਲਓ ਜੀ, darbar sahib ਸਾਹਮਣੇ, ਕਰੋ ਦਰਸ਼ਨ।
ਲਓ ਜੀ, ਦਰਬਾਰ ਸਾਹਿਬ ਤੁਹਾਨੂੰ ਬਿਲਕੁਲ ਲਾਈਵ ਦਿਖਾ ਰਹੇ ਹਾਂ ਜ਼ੂਮ ਕਰਕੇ। ਕਰੋ ਦਰਸ਼ਨ। ਵਾਹਿਗੁਰੂ ਜੀ ਵਾਹਿਗੁਰੂ, ਕਮੈਂਟ 'ਚ ਵਾਹਿਗੁਰੂ ਲਿਖੋ। ਲਓ ਜੀ, ਦਰਬਾਰ ਸਾਹਿਬ ਦੇ ਆਪਾਂ ਪੂਰੇ ਦਰਸ਼ਨ ਕਰ ਚੁੱਕੇ ਹਾਂ, ਸਾਰੇ ਪਾਸੇ ਘੁੰਮ ਕੇ ਆ, ਲੰਗਰ ਆਪਾਂ ਛਕ ਲਿਆ ਤੇ ਹੁਣ ਆਪਾਂ ਜਾ ਰਹੇ ਹਾਂ ਵਾਹਗਾ ਬਾਰਡਰ ਤੇ। 2 ਵਜੇ ਦੀ ਆਪਣੀ ਬੁਕਿੰਗ ਆ, 150 ਰੁਪਏ ਦੀ ਬੁੱਕ ਹੋ ਗਿਆ ਆਪਣਾ। ਉਹ ਲੈ ਕੇ ਵੀ ਜਾਏਗਾ ਉੱਥੇ, ਪਰੇਡ ਵਗੈਰਾ ਵੀ ਦਿਖਾਏਗਾ ਤੇ ਵਾਪਸ ਆ ਵੀ ਜਾਏਗਾ। ਤੇ ਇੱਥੋਂ ਜਾ ਕੇ ਫਿਰ ਆਪਾਂ ਇੱਥੋਂ ਜੀ
ਕੱਲ੍ਹ ਮੈਂ ਇੱਧਰ ਦੀ ਐਂਟਰੀ। ਹਾਂ, ਮਾਰਕੀਟ ਦੇ।
ਇਹ ਬਲੌਗ ਨੂੰ ਆਪਾਂ ਇੱਥੇ ਹੀ ਕਰ ਦਿੰਦੇ ਹਾਂ ਖਤਮ। ਤੇ ਹੁਣ ਤੁਹਾਨੂੰ ਮਿਲੂਗਾ ਅਗਲਾ ਬਲੌਗ ਜਿਹੜਾ ਕੀ ਹੈ ਆਪਣਾ ਵਾਹਗਾ ਬਾਰਡਰ ਦਾ। ਵੀਡੀਓ ਲਾਈਕ ਜ਼ਰੂਰ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ ਜੇ ਨਵੇਂ ਚੈਨਲ ਤੇ। ਆਹ ਕੁਛ ਐਵੇਂ ਸੀਗਾ ਸੀਨ ਸਾਰਾ। ਰਾਤ ਨੂੰ ਫੇਰ ਆਵਾਂਗੇ ਇੱਕ ਵਾਰ ਰਾਤ ਦੀ ਲਾਈਟਿੰਗ ਦੇਖਣ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।